ਦਰਬਾਰ ਵਿੱਚ, ਸੱਚਖੰਡ ਵਿੱਚ ਬੈਠੀ ਹੋਈ ਹਰ ਸੰਗਤ, ਅੱਜ ਪਰਮੇਸ਼ਰ ਨੇ ਬੜੀ ਕਿਰਪਾ ਕੀਤੀ ਹੈ, ਸਮਾਂ ਦਿੱਤਾ ਇਸ ਸਟੇਜ ਤੇ ਬੋਲਣ ਦਾ। ਪਤਾ ਨਹੀਂ ਕਿੰਨੇ ਕੁ ਜਨਮ ਬੀਤ ਗਏ ਹੋਣਗੇ ਸਾਡੇ, ਜੋ ਸਾਨੂੰ ਉਸ ਪਰਮਾਤਮਾ ਨੇ ਕਿਰਪਾ ਕਰਕੇ ਆਪਣੇ ਦਰ ਤੇ ਲਿਆਂਦਾ ਤੇ ਅੱਜ ਸਾਨੂੰ ਨਿਮਾਣਿਆਂ ਨੂੰ ਇੰਨੇ ਜੋਗਾ ਕੀਤਾ ਕਿ ਅਸੀਂ ਉਹਦੇ ਬਾਰੇ ਕੋਈ ਗੱਲ ਕਰ ਸਕੀਏ। ਹਰ ਸੰਗਤ ਜੀ, ਇਹ ਉਹ ਨਿਰਗੁਣ ਨਿਰੰਕਾਰ ਪਰਮਾਤਮਾ ਦੀ ਗੱਲ ਆ, ਜਿਹੜਾ ਸਵਯੰ ਸੱਚਖੰਡ ਛੱਡ ਕੇ ਮਾਤ ਲੋਕ ਤੇ ਆ ਗਿਆ। ਕਿਉਂ ਆ ਗਿਆ? ਕਿਉਂਕਿ ਅਸੀਂ ਜਿਤਨੇ ਵੀ ਆ ਮਜੀਠੀ ਰੰਗ ਦੇ ਕੱਪੜੇ ਪਾ ਕੇ ਬੈਠੇ ਆਂ, ਕਿ ਸਾਡੇ ਜਿਹੜੇ ਲੇਖ ਪੁਰਾਤਨ ਟਾਈਮ ਤੇ ਬਣੇ ਸੀਗੇ ਗੁਰੂ ਅਵਤਾਰਾਂ ਪੀਰ ਪੈਗੰਬਰਾਂ ਦੇ ਨਾਲ, ਉਹ ਲੇਖ ਉਹਨੇ ਆ ਕੇ ਸਾਡੇ ਦਿੱਤੇ। ਦੇਣ ਤੋਂ ਬਾਅਦ ਉਹ ਪਰਮਾਤਮਾ ਨੇ ਸਤ ਧਰਮ ਦਾ ਨਿਸ਼ਾਨ ਦਿੱਤਾ, ਸਤ ਧਰਮ ਦੀ ਨੀਂਹ ਲਾ ਜਿਹੜੀ ਹੈ ਉਹ ਰੱਖਤੀ। ਔਰ ਸਾਡੇ ਸਾਰਿਆਂ ਦੇ ਮੋਢਿਆਂ ਤੇ, ਬਿਲਕੁਲ ਵੀ ਇਸ ਚੀਜ਼ ਦੇ ਵਿੱਚ ਸਾਨੂੰ ਕਿਸੇ ਨੂੰ ਸ਼ੱਕ ਨਹੀਂ ਹੋਣਾ ਚਾਹੀਦਾ ਕਿ ਇਹ ਜ਼ਿੰਮੇਵਾਰੀਆਂ ਸਾਡੇ ਦਾਦੇ ਤੇ ਸਾਡੇ ਜਿਹੜੇ ਵੱਡੇ ਆ ਉਹਨਾਂ ਦੀ ਸੀ, ਕਿ ਉਹ ਪਰਮਾਤਮਾ ਨੇ ਜਿਹੜੀ ਅਣਮੁੱਲੀ ਵਸਤ ਇਹਨਾਂ ਨੂੰ, ਸਾਨੂੰ, ਇਹਨਾਂ ਨੂੰ ਦਿੱਤੀ, ਕੀ ਦਿੱਤੀ ਸੀਗੀ? ਨਾਮ ਦੀ ਵਸਤ ਦਿੱਤੀ ਸੀ। ਉਹ ਨਾਮ ਦੀ ਵਸਤ, ਜਿਹੜੇ ਨਾਮ ਦੀ ਵਸਤ ਦੇ ਨਾਲ ਸਾਨੂੰ ਸੱਚਖੰਡ ਦੇ ਵਿੱਚ ਸਾਡੀ ਜਗ੍ਹਾ ਪੱਕੀ ਹੋ ਗਈ। ਉਹ ਨਾਮ ਦੀ ਵਸਤ ਦੇਣ ਦੇ ਨਾਲ ਉਹ ਪਰਮਾਤਮਾ ਨੇ ਸਾਡੇ ਤੋਂ ਸਿਰਫ ਤੇ ਸਿਰਫ ਇੱਕੋ ਚੀਜ਼ ਮੰਗੀ। ਕੀ ਮੰਗੀ? ਕਿ ਗੁਰਮੁਖੋ, ਗੁਰਸਿੱਖੋ, ਜਨ ਭਗਤੋ, ਤੁਹਾਡੇ ਮੋਢਿਆਂ ਤੇ ਭਾਰ ਪੈਣ ਵਾਲਾ ਆ। ਆਪਣੀਆਂ ਜ਼ਿੰਮੇਵਾਰੀਆਂ ਸਮਝੀਏ ਅਸੀਂ, ਉਹ ਪਰਮਾਤਮਾ ਦੀ ਗੱਲ ਸੰਸਾਰ 'ਚ ਜਾ ਕੇ ਕਰੀਏ। ਹੋਰ ਕੁਛ ਨਹੀਂ ਮੰਗਿਆ ਉਹਨੇ ਸਾਡੇ ਤੋਂ। ਕੋਈ ਤਪੱਸਿਆ ਨਹੀਂ ਮੰਗੀ, ਕੋਈ ਤਿਆਗ ਨਹੀਂ ਮੰਗਿਆ, ਕੋਈ ਤੁਹਾਡੇ ਤੋਂ ਨਾਮ ਜਪ ਕਰਨ ਨੂੰ ਨਹੀਂ ਕਿਹਾ ਉਹਨੇ, ਕੋਈ ਸਿਮਰਨ ਕਰਨ ਨੂੰ ਨਹੀਂ ਕਿਹਾ। ਕੇਵਲ ਔਰ ਕੇਵਲ ਇੱਕੋ ਵਸਤ ਮੰਗੀ ਕਿ ਮੇਰੀ ਸੰਸਾਰ 'ਚ ਜਾ ਕੇ ਗੱਲ ਕਰੋ, ਔਰ ਮਨਾਉਣ ਦੀ ਵੀ ਨਹੀਂ ਤੁਹਾਨੂੰ ਲੋੜ, ਇਹ ਵੀ ਕਿਹਾ ਉਹਨੇ। ਤੁਸੀਂ ਬਸ ਮੇਰੀ ਗੱਲ ਕਰੋ ਜਾ ਕੇ ਮਾਤ ਲੋਕ ਤੇ, ਔਰ ਤੁਹਾਨੂੰ ਉਹ ਤਾਕਤ ਵੀ ਦਿੱਤੀ ਜਾਊਗੀ ਕਿ ਸੰਸਾਰ ਤੁਹਾਡੀ ਗੱਲ ਸੁਣੇ ਤੇ ਮੰਨੇ। ਆਪਾਂ ਉਸ ਪਾਸੇ ਚੱਲੀਏ ਤਾਂ ਜੋ ਕੱਲ੍ਹ ਨੂੰ ਜਦੋਂ ਕਿਤੇ ਪਰਮਾਤਮਾ ਦੀ ਉਸ ਕਚਹਿਰੀ 'ਚ ਸਾਨੂੰ ਖਲੋਣਾ ਪਵੇ ਤੇ ਅਸੀਂ ਆਕੜ ਕੇ ਛਾਤੀਆਂ ਚੌੜੀਆਂ ਕਰਕੇ ਖਲੋ ਸਕੀਏ ਕਿ ਹਾਂ, ਅਸੀਂ ਤੇਰੀ ਗੱਲ ਕੀਤੀ। ਤੁਰੀਏ ਉਸ ਪਾਸੇ, ਆਪਣੇ ਬੱਚਿਆਂ ਨੂੰ ਉਸ ਪਾਸੇ ਲਾਈਏ, ਤਾਂ ਜੋ ਅਸੀਂ ایہہ گل نوں سچیاں کر سکیے کہ ہن ویلا کاہدا وا؟ پرکھ اکال دے جس دا۔ آپ وی کریے، سنسار نوں وی لائیے ایسے پاسے۔ تے جیہڑی لکھت لے کے چلے آں، پھگن مہینے دی آ، پھگن دی سنگراند، ساریاں نوں کوٹن کوٹ ودھائی۔ اس لکھت دے وچ دھرنی کچھ گل بات کردی آ، آؤ دھیان کریے۔ جتنیاں وی اج تقریباً لکھتاں پہلاں وی گرسکھاں ولوں لئیاں گئیاں، اوہ وی ایسے دھرنی دے ول اشارہ کردیاں سیگیاں۔ دھرنی کی کہندی آ؟ دھرنی کہے دھرم مینوں سندیشا ਦੇਵੇ ਪੌਣ۔ ਧਰਨੀ ਕਹੇ ਧਰਮ ਮੈਨੂੰ ਸੰਦੇਸ਼ਾ ਦੇਵੇ ਪੌਣ। ਪਵਨ ਪਵਣਾ ਰਹੀ ਜਣਾਈਆ, ਕਲਯੁਗ ਕੂੜੀ ਕਿਰਿਆ ਵਧੀ ਨਾਲੋਂ ਰੌਣ। ਰਾਵਣ ਤੋਲ ਨਾ ਕੋਇ ਤੁਲਾਈਆ, 18 ਕਸੂਣੀਆਂ ਏਸ ਦੇ ਗਿਰਦ ਭੌਣ। ਚੱਕਰਵਰਤੀ ਹੋ ਕੇ ਚੱਕਰ ਲਗਾਈਆ, ਮੇਰੇ ਨੇਤਰਾਂ ਵਿੱਚੋਂ ਨਿਕਲਦਾ ਰੋਣ। ਧਰਨੀ ਅਰਜ਼ੋਈਆਂ ਕਰਦੀ, ਕਲਯੁਗ ਚ ਹੋਣ ਕੀ ਡਿਆ ਵਾ, ਧਰਤੀ ਤੇ ਕੀ ਹੋ ਰਿਹਾ, اور اج دا ਦੌਰ ਦੇਖ ਲਓ ਕੀ ਹੋਣ ਡਿਆ। ਮੇਰੇ ਨੇਤਰਾਂ ਵਿੱਚੋਂ ਨਿਕਲਦਾ ਰੋਣ, ਹੌਂਕਿਆਂ ਵਿੱਚ ਸੁਣਾਈਆ, ਭਾਰ ਚੁੱਕ ਨਾ ਸਕੇ ਮੇਰੀ ਧੌਣ। ਇੰਨਾ ਕੁ ਪਾਪ, ਇੰਨਾ ਕੁ ਕੂੜ ਸੰਸਾਰ ਤੇ ਧਰਨੀ ਤੇ ਹੋ ਚੁੱਕਿਆ ਕਿ ਧਰਨੀ ਉਹ ਕੂੜ ਚੁੱਕ ਨਹੀਂ ਪਾ ਰਹੀ ਹੁਣ। ਭਾਰ ਚੁੱਕ ਨਾ ਸਕੇ ਮੇਰੀ ਧੌਣ, ਪਾਪਾਂ ਭਰੀ ਲੋਕਾਈ ਆ, ਮੇਰਾ ਦੁੱਖੜਾ ਕੋਈ ਨਾ ਆਏ ਮਿਟਾਉਣ। ਮੇਰਾ ਦੁੱਖੜਾ ਕੋਈ ਨਾ ਆਏ ਮਿਟਾਉਣ, ਅਵਤਾਰ ਪੈਗੰਬਰ ਗੁਰੂ ਲਏ ਧਿਆਈ ਆ। ਕਲਯੁਗ ਕੂੜੀ ਕਿਰਿਆ ਨਾ ਕੋਈ ਆਏ ਹਟਾਉਣ, ਆਪਣਾ ਪੰਧ ਮੁਕਾਈ ਆ, ਐਸ ਵੇਲੇ ਸਹਾਇਤਾ ਕਰੇ ਮੇਰੀ ਕੌਣ? ਧਰਮ ਦੇ ਸਮਝਾਈਆ। ਧਰਮ ਕਹੇ ਧਰਨੀ ਜਿਸ ਦਾ, ਤੂੰ ਮੇਰਾ ਮੈਂ ਤੇਰਾ ਟੋਲਾ ਗਾਉਣ। ਭਗਤ ਸੁਹੇਲੇ ਰਾਗ ਦਰੜਾਈਆ, ਓ ਮਾਲਕ ਖਾਲਕ ਗਹਿਰ ਗੰਭੀਰ, ਜਿਸ ਸਤਜੁਗ ਤ੍ਰੇਤਾ ਦੁਆਪਰ ਕੀਤੀ ਚੋਣ, ਕਲਯੁਗ ਦਿੱਤੀ ਵਡਿਆਈ ਆ, ਉਹ ਸਭ ਕੁਝ ਤੇਰੇ ਉੱਤੋਂ ਆਇਆ ਖੋਹਣ।
ਉਹ ਪਰਮਾਤਮਾ ਸਭ ਕੁਝ ਤੇਰੇ ਉੱਤੋਂ ਆਇਆ ਖੋਹਣ, ਚਾਰੋਂ ਕੁੰਟ ਧਿਆਨ ਲਗਾਈਆ, ਮਾਇਆ ਮਮਤਾ ਆਇਆ ਦਬਾਉਣ, ਮਕਬਰਿਆਂ ਪੈਗੰਬਰਾਂ ਦੇ ਦੇਣ ਗਵਾਹੀਆ, ਕਲਯੁਗ ਕੂੜੀ ਕਿਰਿਆ ਆਇਆ ਤਰਸਾਉਣ। ਕਲਯੁਗ ਕੂੜੀ ਕਿਰਿਆ ਆਇਆ ਤਰਸਾਉਣ, ਨੇਤਰ ਨਜ਼ਰ ਕਿਸੇ ਨਾ ਆਈਆ, ਗੁਰਮੁਖਾਂ ਦਰਸ ਆਇਆ ਦਰਸਾਉਣ। ਤੁਹਾਨੂੰ ਸਾਰਿਆਂ ਨੂੰ ਦਰਸ ਦੇਣ ਵਾਸਤੇ ਆਊਗਾ। ਧਰਨੀ ਦਾ ਕੂੜ ਵਿਕਾਰ ਜਿਹੜਾ ਉੱਤੇ ਭਾਰ ਪਿਆ ਵਾ, ਉਹ ਵੀ ਉਹਨੇ ਹੀ ਚੁੱਕਣਾ। ਉਹਦੀ ਧਰਮ ਤੇ ਧਰਨੀ ਆਪਸ ਚ ਗੱਲਬਾਤ ਕਰਦੇ ਆ। ਕਲਯੁਗ ਕੂੜੀ ਕਿਰਿਆ ਆਇਆ ਤਰਸਾਉਣ, ਨੇਤਰ ਨਜ਼ਰ ਕਿਸੇ ਨਾ ਆਈਆ, ਗੁਰਮੁਖਾਂ ਦਰਸ ਆਇਆ ਦਰਸਾਉਣ, ਦਰ ਦਰ ਭੇਵ ਖੁਲਾਈਆ, ਸੱਚ ਸੰਦੇਸ਼ਾ ਆਇਆ ਸੁਣਾਉਣ। ਸੱਚ ਸੰਦੇਸ਼ਾ ਆਇਆ ਸੁਣਾਉਣ, ਧੁਰ ਅਗੰਮਾ ਰਾਗ ਲਾਈਆ, ਹਰ ਜਨ ਵਿਛੜੇ ਆਇਆ ਮਿਲਾਉਣ। ਪਿਛਲੇ ਯੁਗਾਂ ਦੇ ਵਿਛੜੇ 23 ਅਵਤਾਰਾਂ ਦੇ ਨਾਲ, 10 ਗੁਰੂ ਸਾਹਿਬਾਨਾਂ ਦੇ ਨਾਲ, ਤਿੰਨ ਪੈਗੰਬਰਾਂ ਦੇ ਨਾਲ, ਜਿਤਨੇ ਵੀ ਗੁਰਸਿੱਖ, ਸਿੱਖ ਜਨ ਭਗਤ ਵਿਛੜੇ ਸੀ ਉਸ ਸਮੇਂ, ਜਿਨ੍ਹਾਂ ਨੇ ਉਸ ਨਿਰੰਕਾਰ ਦੀ ਆਸ ਰੱਖੀ ਸੀ, ਜਿਨ੍ਹਾਂ ਇਹ ਚੀਜ਼ਾਂ ਕਿਤੇ ਲਾਂਭੇ ਦਿੱਤੇ ਸੀ ਉਹਨਾਂ ਟਾਈਮਾਂ ਤੇ ਗੁਰੂ ਪੀਰ ਪੈਗੰਬਰਾਂ ਅਵਤਾਰਾਂ ਨੂੰ ਕਿ ਸਾਨੂੰ ਉਹਨੂੰ ਮਿਲਾ, ਜੇ ਤੁਹਾਡੇ ਤੋਂ ਵੀ ਕੋਈ ਹੋਰ ਹੈਗਾ, ਉਹਦੇ ਨਾਲ ਮਿਲਾ ਕਿਤੇ। ਤੇ ਉਹ ਫਿਰ ਆਇਆ, ਕਲਯੁਗ ਦੇ ਅੰਤ 'ਚ ਆਇਆ ਤੇ ਸਾਡੇ ਤੇ ਕਿਰਪਾ ਕਰਨ ਆਇਆ, ਸਾਨੂੰ ਦਰਸ਼ ਦਿਖਾਉਣ ਆਇਆ ਔਰ ਸਾਡੇ ਲੇਖੇ ਦੇ ਕੇ ਗਿਆ ਲਿਖਤੀ। ਸੱਚ ਸੰਦੇਸ਼ਾ ਆਇਆ ਸੁਣਾਉਣ, ਧੁਰ ਅਗੰਮਾ ਰਾਗ ਲਾਈਆ, ਹਰ ਜਨ ਵਿਛੜੇ ਆਇਆ ਮਿਲਾਉਣ, ਮੇਲਾ ਆਪਣਾ ਆਪ ਕਰਾਈਆ, ਤੈਨੂੰ ਰੋਂਦੀ ਨੂੰ ਆਇਆ ਪਰਚਾਉਣ, ਪਰਚਾ ਸਤਿਗੁਰ ਸ਼ਬਦ ਹੱਥ ਫੜਾਈਆ, ਤੇਰਾ ਹੱਕ ਹਕੂਕ ਤੈਨੂੰ ਆਇਆ ਦਵਾਉਣ। ਸਤਜੁਗ ਤ੍ਰੇਤਾ ਤੇਰਾ ਹੱਕ ਹਦੂਦ ਤੈਨੂੰ ਆਇਆ ਦਵਾਉਣ, ਸਤਜੁਗ ਤੇਰਾ ਸੰਗ ਬਣਾਈਆ। ਕਿ ਤੇਰੇ ਹੱਕ ਜਿਹੜੇ ਤੇਰੀ, ਜਿੰਨੀ ਤੇਰੀ ਸੇਵਾ ਰਹੀ ਆ, ਉਹ ਸੇਵਾ ਦਾ ਜਿਹੜਾ ਫਲ ਆ, ਉਹ ਪਰਮਾਤਮਾ ਤੈਨੂੰ ਕਲਯੁਗ ਦੇ ਅੰਤ ਦਊਗਾ। ਕਾਹਦੇ ਨਾਲ? ਤੇਰੇ ਉੱਤੇ ਸੱਤ ਧਰਮ ਦਾ ਮਾਰਗ ਲਾ ਕੇ। ਆਪਣਾ ਨਾਮ ਆਇਆ ਜਪਾਉਣ, ਏਕਾ ਰਾਗ ਰਿਆ ਸੁਣਾਈਆ, ਧੁਰ ਦਾ ਡੰਕ ਆਇਆ ਵਜਾਉਣ, ਰਾਗਾਂ ਨਾਦਾਂ ਬਾਹਰ ਕਰੇ ਸੁਣਵਾਈਆ, ਸੱਚ ਦਵਾਰ ਆਇਆ ਖੁਲਾਉਣ। ਖੁਲਾਇਆ ਕਿ ਨਹੀਂ ਫਿਰ? ਸੱਚ ਦਵਾਰਾ ਆਇਆ ਖੁਲਾਉਣ, ਦਰ ਇੱਕੋ ਸੋਭਾ ਪਾਈਆ, ਅਵਤਾਰ ਪੈਗੰਬਰਾਂ ਗੁਰੂਆਂ ਲੇਖਾ ਪੂਰਾ ਆਇਆ ਕਰਾਉਣ, ਭਵਿੱਖਤਾਂ ਲਿਖਤਾਂ ਨਾਲ ਮਿਲਾਈਆ। ਪਿਛਲੇ ਜਿਤਨੇ ਵੀ ਭਵਿੱਖਤਾਵਾਂ ਕੀਤੀਆਂ ਸੀ, ਪੇਸ਼ਨਗੋਈਆਂ ਹੋਈਆਂ ਸੀ, ਪਰਮਾਤਮਾ ਨੇ ਸਾਰੀਆਂ ਹੀ ਪੂਰੀਆਂ ਕਰਤੀਆਂ। ਈਸੇ ਹੁਣਾਂ ਦੀ ਭਵਿੱਖਬਾਣੀ, ਈਸੇ ਦਾ ਅਗਾਂਹ ਚੇਲਾ ਸੀਗਾ ਯੋਹੰਨਾ, ਉਹਨੇ ਬੁੱਕ ਆਫ ਰੈਵਲੇਸ਼ਨ ਦੇ ਵਿੱਚ ਬੜਾ ਖੁਲਾਸਾ ਕੀਤਾ। ਇਸ ਜਿਹੜੀ ਇੱਥੇ ਖੇਡ ਹੋਈ ਆ, ਪੂਰਾ ਖੁਲਾਸਾ ਕਰਤਾ ਉਹਨੇ। ਉਹਨੇ ਲਿਖਿਆ ਉਹਦੇ ਵਿੱਚ ਕਿ ਉਹ ਪੰਜ ਮੁਖੀ ਤਾਜ ਪਾਉਂਦਾ ਵਾ, ਚਿੱਟੇ ਵਸਤਰਾਂ 'ਚ, ਸੁਨਹਿਰੀ ਵਾਲ ਨੇ ਔਰ ਚਿਹਰਾ ਦੇਖਿਆ ਨਹੀਂ ਜਾਂਦਾ ਕਿਉਂਕਿ ਨੂਰ ਹੀ ਨੂਰ ਆ। ਔਰ ਸੱਚ ਸਿੰਘਾਸਣ ਤੇ ਸੱਚਖੰਡ 'ਚ ਬਹਿੰਦਾ ਔਰ ਉਹਦੇ ਅੱਗੇ 24 ਬੈਠੇ ਆ ਚਿੱਟੇ ਕੱਪੜਿਆਂ ਵਾਲੇ, ਔਰ ਉਹ 24 ਕੱਪੜਿਆਂ ਵਾਲੇ ਵੀ, ਉਹਨਾਂ ਨੇ ਵੀ ਮੱਥੇ ਤੇ ਮੁਕਟ ਆ, ਛੋਟਾ ਮੁਕਟ ਆ 24ਆਂ ਦੇ ਉੱਤੇ। ਬਹੁਤ ਜ਼ਿਆਦਾ ਉਹਨੇ ਖੁਲਾਸਾ ਕੀਤਾ। ਜ਼ਰੂਰ ਜਿਹੜੇ ਨਵੇਂ ਬੱਚੇ ਸਾਡੇ ਵਰਗੇ ਪੜ੍ਹੇ ਲਿਖੇ ਆ, ਉਸ ਪਾਸੇ ਤੁਰੀਏ, ਸਾਨੂੰ ਉਹ ਵਾਚਣੇ ਪੈਣੇ ਆ ਗ੍ਰੰਥ। ਸੱਚ ਦਵਾਰ ਆਇਆ ਖੁਲਾਉਣ, ਦਰ ਇੱਕੋ ਸੋਭਾ ਪਾਈਆ, ਅਵਤਾਰ ਪੈਗੰਬਰਾਂ ਗੁਰੂਆਂ ਲੇਖਾ ਪੂਰਾ ਆਇਆ ਕਰਾਉਣ, ਭਵਿੱਖਤਾਂ ਲਿਖਤਾਂ ਨਾਲ ਮਿਲਾਈਆ, ਤੇਰਾ ਮੇਰਾ ਨਾਤਾ ਆਇਆ ਜੁੜਾਉਣ, ਧਰਮ ਕਹੇ ਧਰਨੀਏ ਆਪਣੀ ਦਇਆ ਕਮਾਈਆ। ਸਭ ਦੀ ਕਰਨੀ ਕੁਦਰਤ ਦਾ ਕਾਦਰ ਆਇਆ ਭੁਗਤਾਉਣ, ਬਚਿਆ ਨਜ਼ਰ ਕੋਈ ਨਾ ਆਈਆ, ਜਨ ਭਗਤਾਂ 84 ਫਾਸੀ ਆਇਆ ਤੁੜਾਉਣ। 84 ਦੇ ਵਾਅਦੇ ਹੋਏ ਕਿ ਨਹੀਂ ਤੁਹਾਡੇ ਨਾਲ ਕਿ ਤੁਹਾਨੂੰ ਹੁਣ 84 ਦੇ ਜੰਮਣ ਮਰਨ ਦੇ ਵਿੱਚ ਨਹੀਂ ਆਉਣ ਦੇਣਾ? ਕਿਉਂ? ਕਿਉਂਕਿ ਤੁਹਾਨੂੰ ਦਰਸ਼ ਹੋ ਗਿਆ ਪਰਮਾਤਮਾ ਦਾ। ਕਿਉਂ? ਤੁਹਾਨੂੰ ਟਿਕਟਾਂ ਦਿੱਤੀਆਂ ਪਰਮਾਤਮਾ ਨੇ, ਜਿਹੜੇ ਸਾਡੇ ਵੱਡੇ ਆ। ਕਿਉਂ? ਕਿਉਂਕਿ ਤੁਹਾਨੂੰ ਛੁਹਾਰੇ ਲੱਗੇ, ਤੁਹਾਡੀਆਂ ਆਤਮਾਵਾਂ ਦੇ ਨਾਲ ਪਰਮਾਤਮਾ ਨੇ ਕੁੜਮਾਈਆਂ ਕੀਤੀਆਂ। ਇਸ ਕਰਕੇ 84 ਦੇ ਜੰਮਣ ਮਰਨ ਦੇ ਵਿੱਚ ਤੁਸੀਂ ਅਸੀਂ ਨਹੀਂ ਆਉਣਾ। ਵਾਅਦੇ ਹੋ ਗਏ, 21 ਕੁਲਾਂ ਤਾਰਨ ਦੇ ਵਾਅਦੇ ਹੋ ਗਏ, 10 ਪਿਛਲੀਆਂ, ਇੱਕ ਜਿਨ੍ਹਾਂ ਨੇ ਉਹ ਖੇਡਾਂ ਦੇਖੀਆਂ, ਹੰਢਾਈਆਂ, ਤੇ 10 ਅੱਗੇ ਵਾਲੀਆਂ ਜਿਨ੍ਹਾਂ ਦੇ ਵਿੱਚ ਅਸੀਂ ਵੀ ਆਉਣੇ ਆ। ਸਭ ਦੀ ਕਰਨੀ ਕੁਦਰਤ ਦਾ ਕਾਦਰ ਆਇਆ ਭੁਗਤਾਉਣ, ਬਚਿਆ ਨਜ਼ਰ ਕੋਈ ਨਾ ਆਈਆ, ਜਨ ਭਗਤਾਂ 84 ਫਾਸੀ ਆਇਆ ਤੁੜਾਉਣ। ਤੌਕ ਜੰਜੀਰ ਸ਼ਰ੍ਹਾ ਰਹਿਣ ਕੋਈ ਨਾ ਪਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, Nehklank ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆਪਣੀ ਕਰਨੀ ਆਇਆ ਕਰਾਉਣ, ਕਰਨੀ ਦਾ ਕਰਤਾ ਆਪਣਾ ਹੁਕਮ ਵਰਤਾਈਆ।
ਹਰ ਸੰਗਤ ਜੀ, ਲਿਖਤ ਭਾਵੇਂ ਚਾਰ ਲਾਈਨਾਂ ਦੀ ਆ ਤੇ ਭਾਵੇਂ 40 ਸਫਿਆਂ ਦੀ ਆ, ਗੱਲ ਇੱਕ ਦੀ ਹੋਣੀ ਆ। ਔਰ 24 ਗ੍ਰੰਥਾਂ 'ਚ ਕੇਵਲ ਔਰ ਕੇਵਲ ਇੱਕੋ ਮੈਸੇਜ ਆਉਣ ਵਾਲੇ ਸੰਸਾਰ ਵਾਸਤੇ, ਔਰ ਜਿਨ੍ਹਾਂ ਨੇ ਉਹ ਪਰਮੇਸ਼ਰ ਦੇ ਸਰਗੁਣ ਸਰੂਪ ਦੇ ਤੁਰਦਿਆਂ ਫਿਰਦਿਆਂ ਦੇ ਦਰਸ਼ਨ ਨਹੀਂ ਕੀਤੇ, ਸਾਨੂੰ ਸਾਰਿਆਂ ਨੂੰ ਆਪਣੀ ਆਤਮਾ, ਨਿਰਗੁਣ ਆਤਮਾ ਦਾ ਉਸ ਨਿਰਗੁਣ ਪਰਮਾਤਮਾ ਪਾਰ ਬ੍ਰਹਮ ਦੇ ਨਾਲ ਮੇਲ ਕਰਨਾ ਪੈਣਾ। ਸਾਨੂੰ ਉਸ ਦੀ ਉਸਤਤ ਕਰਨੀ ਆ ਜਿਹੜਾ ਨਿਰਗੁਣ ਨਿਰੰਕਾਰ ਕਦੀ ਜੰਮਦਾ ਮਰਦਾ ਨਹੀਂ। ਉਸ ਨਿਰਗੁਣ ਪਰਮਾਤਮਾ ਦੇ ਨਾਲ ਮੇਲ ਕਰੀਏ, ਆਤਮਾ ਪਰਮਾਤਮਾ ਦਾ ਮੇਲ ਕਰੀਏ। ਸ਼ਬਦੀ ਜੈਕਾਰੇ ਦਾ ਸਾਥ ਦੇਣਾ ਔਰ ਖਿਮਾ ਬਖਸ਼ਿਸ਼ ਕਰਨੀ। ਬਾਣੀ ਪੜ੍ਹਦਿਆਂ ਹੋਇਆਂ, ਬਚਨ ਬਿਲਾਸ ਕਰਦਿਆਂ ਹੋਇਆਂ ਕੋਟਨ ਕੋਟ ਗਲਤੀਆਂ ਤਰੁੱਟੀਆਂ ਹੁੰਦੀਆਂ ਨੇ। ਆਪ ਹਰ ਸੰਗਤ ਪਰਮੇਸ਼ਰ ਸਰੂਪ ਬਖਸ਼ ਸਕਦੇ ਹੋ। ਉਸ ਪਰਮਾਤਮਾ ਨਿਰਗੁਣ ਨਿਰੰਕਾਰ ਦੇ ਚਰਨਾਂ ਪਾਸੋਂ ਵੀ ਖਿਮਾ ਦੇ ਜਾਚਕ ਆਂ, ਸ਼ਬਦੀ ਜੈਕਾਰੇ ਦਾ ਸਾਥ ਦਿਓ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।